ਸਕਿੱਪ ਨਾ ਕਰਿਓ ਜੀ, ਕਿਉਂਕਿ ਜਿਹੜੀ ਆਪਾਂ ਅੱਜ ਗੱਲ ਕਰਨੀ ਹੈ ਨਾ, ਇਹ ਆਪਾਂ ਗੁਰਬਾਣੀ ਦੀ ਗੱਲ ਕਰਨੀ ਕਿ ਗੁਰਬਾਣੀ ਬੰਦੇ ਨੂੰ ਡਿਪਰੈਸ਼ਨ ਵਿੱਚੋਂ ਕਿਵੇਂ ਬਾਹਰ ਕੱਢਦੀ ਹੈ। ਸਿੱਖਾਂ ਦਾ ਬੱਚਾ ਸੀ, ਪਰ ਕੇਸ ਕਤਲ ਕਰਾਏ ਹੋਏ ਸੀ। ਘਰ ਦੇ ਵਿੱਚ ਮਾਤਾ ਪਿਤਾ ਨੇ ਅੰਮ੍ਰਿਤਪਾਨ ਕੀਤਾ ਹੋਇਆ ਸੀ। ਕਈ ਵਾਰ ਬੱਚੇ ਨੂੰ ਕਿਹਾ, ਬੇਟੇ ਅੰਮ੍ਰਿਤ ਛਕ ਲੈ, ਕੇਸ ਰੱਖ ਲੈ, ਗੁਰੂ ਵਾਲਾ ਬਣ। ਪਰ ਤੁਹਾਨੂੰ ਪਤਾ ਹੈ ਜਿਹੜੇ ਨੌਜਵਾਨ ਬੱਚੇ ਨੇ, ਕਈ ਵਾਰੀ ਸਾਥ ਉਹਨਾਂ ਦੀ, ਸੁਸਾਇਟੀ ਉਹਨਾਂ ਦੀ, ਸੰਗਤ ਇਸ ਤਰ੍ਹਾਂ ਦੀ ਹੁੰਦੀ ਕਿ ਉਹ ਨਹੀਂ ਇਸ ਪਾਸੇ ਝੁਕਾਅ ਹੁੰਦਾ। ਬੱਚਾ ਵਧੀਆ ਸੀਗਾ ਪੜ੍ਹਾਈ ਦੇ ਵਿੱਚ ਤੇ ਉਹਦੀ ਬੈਂਗਲੌਰ ਜਿਹੜੀ ਸੀ ਜੋਬ ਲੱਗ ਗਈ ਤੇ ਪਰਿਵਾਰ ਵੀ ਬੜਾ ਖੁਸ਼ ਹੋਇਆ ਕਿਉਂਕਿ ਵਧੀਆ ਪੈਕੇਜ ਮਿਲਿਆ ਤੇ ਪੰਜਾਬ ਛੱਡ ਕੇ ਹੁਣ ਬੈਂਗਲੌਰ ਜਾਣਾ ਸੀ, ਤਿਆਰੀ ਕਰ ਲਈ ਜਾਣ ਦੀ। ਤੇ ਜਦੋਂ ਜਾਣਾ ਸੀ ਨਾ, ਤੁਰਨਾ ਸੀ, ਤੇ ਪਿਤਾ ਕੋਲ ਆਇਆ ਤੇ ਬੱਚੇ ਨੂੰ ਕਹਿੰਦਾ, ਬੇਟਾ ਵੀ ਪੋਥੀ ਸਾਹਿਬ ਦਿੱਤੀ ਨਿਤਨੇਮ ਦੀ, ਵੀ ਪੁੱਤ ਆ ਜਿਹੜੀ ਨਾ ਨਿਤਨੇਮ ਦੀ ਪੋਥੀ ਹੈ, ਤੂੰ ਪਾਠ ਕਰਿਆ ਕਰੀ। ਕਹਿੰਦਾ, ਬਾਪੂ ਮੇਰੇ ਕੋਲ ਪਾਠ ਤਾਂ ਹੋਣਾ ਨਹੀਂ। ਉਹਨੇ ਸਾਫ਼ ਹੀ ਮਨਾ, ਕਹਿੰਦਾ ਮੈਂ ਕਰਤਾ, ਕਿਉਂਕਿ ਆਰਟੀਕਲ ਉਹਨੇ ਆਪ ਲਿਖਿਆ ਸੀਗਾ। ਤੇ ਉਹ ਕਹਿੰਦਾ ਵੀ ਮੈਂ ਬਾਪੂ ਨੂੰ ਸਾਫ਼ ਮਨਾ ਕਰ ਦਿੱਤਾ ਕਿ ਡੈਡੀ ਰਹਿਣ ਦੇ, ਵੀ ਮੇਰੇ ਕੋਲ ਪੜ੍ਹਿਆ ਤੇ ਜਾਣਾ ਨਹੀਂ ਪਾਠ, ਵੀ ਮੈਂ ਉੱਥੇ ਆਪਣੇ ਕੰਮ 'ਚ ਧਿਆਨ ਦਿਆਂਗਾ ਕਿ ਪਾਠ ਕਰਾਂਗਾ। ਪਰ ਫਾਦਰ ਸਾਹਿਬ ਨੇ ਕਿਹਾ ਕਿ ਬੇਟਾ ਤੂੰ ਰੋਜ਼ ਨਾ ਪਾਠ ਕਰੀ, ਮੈਂ ਨਹੀਂ ਕਹਿੰਦਾ ਕਿ ਰੋਜ਼ ਪਾਠ ਕਰੀ ਤੂੰ, ਪਰ ਜਦੋਂ ਤੂੰ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰੇ ਜਾਂ ਆਪਣੇ ਆਪ ਨੂੰ ਡਿਪਰੈਸ਼ਨ ਵਿੱਚ ਕਿਸੇ ਗੱਲ ਦੀ ਚਿੰਤਾ ਹੋਵੇ, ਕੋਈ ਦੁੱਖ ਹੋਵੇ, ਤਕਲੀਫ ਹੋਵੇ, ਇੱਕ ਵਾਰ ਪਾਠ ਕਰਕੇ ਵੇਖ ਲਈ, ਤੇਰੀਆਂ ਸਾਰੀਆਂ ਤਕਲੀਫਾਂ ਦੂਰ ਹੋਣਗੀਆਂ। ਸੋ ਕਹਿੰਦਾ ਵੀ ਮੈਂ ਲੈਕਚਰ ਤੋਂ ਤੰਗ ਹੋ ਗਿਆ, ਮੈਂ ਬਾਪੂ ਨੇ ਮੈਨੂੰ ਲੈਕਚਰ ਦੇਈ ਜਾਣਾ, ਸੋ ਚੁੱਪ ਕਰਕੇ ਮੈਂ ਪੋਥੀ ਫੜ ਲਈ ਤੇ ਐਵੇਂ ਹੀ ਨਾਲ ਲੈ ਆਇਆ। ਜਿੱਥੇ ਰਹਿੰਦਾ ਸੀ ਬੈਂਗਲੌਰ, ਜਿੱਥੇ ਕਹਿੰਦਾ ਮੈਂ ਰਹਿੰਦਾ ਸੀ ਕਮਰੇ ਦੇ ਵਿੱਚ, ਤੇ ਕਹਿੰਦਾ ਮੈਨੂੰ ਰਿਸਪੈਕਟ ਦਾ ਨਹੀਂ ਸੀ ਪਤਾ ਵੀ ਪੋਥੀ ਕਿਵੇਂ ਰੱਖਣੀ ਹੈ, ਜਿਵੇਂ ਦਿੱਤੀ ਸੀ ਪਿਤਾ ਜੀ ਨੇ ਉੱਦਾਂ ਹੀ ਜਾ ਕੇ ਮੈਂ ਅਲਮਾਰੀ 'ਚ ਸਿੱਧਾ ਕੱਪੜਿਆਂ ਦੇ ਨਾਲ ਹੀ ਰੱਖ ਦਿੱਤੀ। ਕਹਿੰਦਾ ਕੋਈ ਸਤਿਕਾਰ ਦੇ ਨਾਲ ਨਹੀਂ ਰੱਖੀ ਕਿਉਂਕਿ ਪਤਾ ਹੀ ਨਹੀਂ ਸੀ ਕੁਛ। ਸੋ ਤੇ ਕਹਿੰਦਾ ਵੀ ਸਾਲ ਤਕਰੀਬਨ ਹੋ ਗਿਆ ਮੈਂ ਪੋਥੀ ਨੂੰ ਹੱਥ ਨਹੀਂ ਲਾਇਆ, ਕਿਉਂਕਿ ਕੰਮ ਕਾਰ ਵਧੀਆ ਚੱਲਦਾ ਸੀ ਤੇ ਜੋਬ ਜਾਣਾ, ਵਾਪਸ ਆਉਣਾ, ਖਾਣਾ ਪੀਣਾ, ਸੋ ਜਾਣਾ, ਪੋਥੀ ਉਵੇਂ ਅਲਮਾਰੀ 'ਚ ਹੀ ਪਈ ਰਹੀ ਸਾਲ। ਕਿਸੇ ਦਿਨ ਕਹਿੰਦਾ ਵੀ ਮੈਨੂੰ ਨਾ ਕੰਮ ਤੋਂ ਲੇਟ ਆਇਆ ਤੇ ਮੈਂ ਵੈਸੇ ਵੀ ਤਕਲੀਫ ਦੇ ਵਿੱਚ ਸੀਗੀ ਤੇ ਪਰੇਸ਼ਾਨ ਸੀਗਾ ਮਨ ਬਹੁਤ ਜ਼ਿਆਦਾ, ਇਕੱਲਾਪਨ ਸੀ ਬਹੁਤ, ਡਿਪਰੈਸ਼ਨ ਸੀਗਾ। ਤੇ ਆ ਕੇ ਮੈਂ ਆਪਣੇ ਬਿਸਤਰੇ ਵਿੱਚ ਲੰਮਾ ਪਿਆ ਹੋਇਆ, ਪਤਾ ਨਹੀਂ ਆਪਣੇ ਖਿਆਲਾਂ ਦੇ ਵਿੱਚ ਗੁੰਮ ਹੋਇਆ ਪਿਆ। ਤੇ ਕਹਿੰਦਾ ਮੇਰੀ ਨਿਗਾਹ ਉਸ ਅਲਮਾਰੀ ਵਿੱਚ ਪਈ ਹੋਈ ਪੋਥੀ ਉੱਤੇ ਚਲੀ ਗਈ ਤੇ ਬਾਪੂ ਦੀਆਂ ਕਈਆਂ ਗੱਲਾਂ ਯਾਦ ਆ ਗਈਆਂ ਵੀ ਜੇ ਦੁੱਖ ਹੋਵੇ ਤੇ ਪੜ੍ਹ ਲਈ। ਸੋ ਕਹਿੰਦਾ ਮੈਂ ਐਵੇਂ ਸਿੱਧਾ ਗਿਆ, ਮੈਂ ਨਾ ਹੱਥ ਧੋਏ, ਉਹਨੇ ਆਪ ਸਾਫ਼ ਲਿਖਿਆ ਵੀ ਮੈਨੂੰ ਰਿਸਪੈਕਟ ਬਿਲਕੁਲ ਨਹੀਂ ਸੀ ਪਤਾ। ਸਿੱਧਾ ਗਿਆ, ਪੋਥੀ ਸਾਹਿਬ ਚੁੱਕੀ ਤੇ ਕਹਿੰਦਾ ਮੈਂ ਬਸ ਪੜ੍ਹਨ ਲੱਗ ਗਿਆ। ਤੇ ਜਦੋਂ ਕਹਿੰਦਾ ਮੈਂ ਪੜ੍ਹਿਆ, ਕਹਿੰਦਾ ਮੈਨੂੰ ਐਦਾਂ ਫੀਲ ਹੋਇਆ।